ਦੇਖੋ, ਅਜੋਕੇ ਸਮੇਂ ਜੋ ਪੰਜਾਬ ਦੇ ਹਾਲਾਤ ਨੇ, ਮੈਂ ਬਹੁਤ ਸਮਾਂ ਆਪਣੀ ਸਪੋਰਟਸ ਕਰੀਅਰ ਦੇ ਵਿੱਚ ਬਹੁਤ ਸਾਰੀਆਂ ਉਪਲਬਧੀਆਂ ਹਾਸਲ ਕੀਤੀਆਂ, ਅਚੀਵਮੈਂਟਸ ਹਾਸਲ ਕੀਤੀਆਂ ਅਤੇ ਬੀਇੰਗ ਐਜ਼ ਏ ਪੰਜਾਬੀ, ਸ਼ਹਿਰ ਦਾ ਵਸਨੀਕ ਹੋਣ ਦੇ ਨਾਤੇ ਔਰ ਇੱਕ ਕਹਿ ਸਕਦੇ ਹਾਂ ਕਿ ਇੱਕ ਇਨਰ ਸੋਲ ਦੀ ਤੁਹਾਡੀ ਆਵਾਜ਼ ਵੀ ਆਉਂਦੀ ਹੈ ਕਿ ਹੁਣ ਥੋੜ੍ਹਾ ਜਿਹਾ ਸੁਸਾਇਟੀ ਨੂੰ ਪੇ ਬੈਕ ਕਰਨਾ ਚਾਹੀਦਾ। ਇੱਕ ਟਾਈਮ ਆ ਗਿਆ ਕਿ ਤੁਸੀਂ ਜੇ ਸਮਾਜ ਦੇ ਵਿੱਚ ਆਪਣੇ ਨੌਜਵਾਨਾਂ ਦੇ ਉੱਤੇ, ਬੱਚਿਆਂ ਉੱਤੇ ਇਨਫਲੂਐਂਸ ਰੱਖਦੇ ਹੋ, ਤਾਂ ਉਹਨਾਂ ਨੂੰ ਇੱਕ ਚੰਗੇ ਪਾਸੇ ਨੂੰ ਮੋਟੀਵੇਟ ਕਰਨਾ, ਹੈਲਥ ਲਈ, ਮੈਂਟਲ ਹੈਲਥ ਲਈ, ਡਰੱਗਸ ਤੋਂ ਦੂਰ ਕਿੱਦਾਂ ਰਹਿਣਾ ਹੈ ਔਰ ਆਪਣੇ ਲਾਈਫ ਦੇ ਵਿੱਚ ਆਪਣੇ ਚੰਗੇ ਗੋਲ ਸੈੱਟ ਕਰਕੇ ਤੁਹਾਡਾ ਕੋਈ ਨਾ ਕੋਈ ਵਿਜ਼ਨ ਹੋਣਾ ਚਾਹੀਦਾ ਲਾਈਫ ਨੂੰ, ਹੈ ਨਾ। ਸੋ ਉਹ ਚੀਜ਼ਾਂ ਲੈ ਕੇ ਔਰ ਸੋਚਿਆ ਕਿ ਪਲਾਨ ਕੀਤਾ। ਇਹ ਚੀਜ਼ਾਂ ਤਾਂ ਹੀ ਪੋਸੀਬਲ ਹੋ ਸਕਦੀਆਂ ਜੇ ਤੁਸੀਂ ਥੋੜ੍ਹਾ ਜਿਹਾ ਸਿਸਟਮ ਦਾ ਹਿੱਸਾ ਬਣਦੇ ਹੋ, ਹੈ ਨਾ। ਜਦੋਂ ਤੁਸੀਂ ਸਿਸਟਮ ਦੇ ਵਿੱਚ ਹੁੰਦੇ ਹੋ, ਕੁਛ ਪਾਵਰ ਤੁਹਾਡੇ ਹੱਥ 'ਚ ਹੁੰਦੀ ਹੈ ਅਤੇ ਤੁਸੀਂ ਕੁਛ ਚੀਜ਼ਾਂ ਨੂੰ ਕੰਟਰੋਲ ਵੀ ਕਰ ਸਕਦੇ ਹੋ, ਕੁਝ ਚੀਜ਼ਾਂ ਨੂੰ ਬਦਲ ਵੀ ਸਕਦੇ ਹੋ ਔਰ ਕੁਝ ਚੀਜ਼ਾਂ ਤੁਸੀਂ ਇਸ ਪ੍ਰਸ਼ਾਸਨ ਤੋਂ ਜਾਂ ਕਹਿ ਲਓ ਐਡਮਿਨਿਸਟ੍ਰੇਸ਼ਨ ਤੋਂ ਜਾਂ ਹੋਰ ਚੀਜ਼ਾਂ ਕਰਵਾ ਵੀ ਸਕਦੇ ਹੋ। ਅਤੇ ਉਹ ਇਹੀ ਸੋਚ ਕੇ ਇਹ ਸੋਚਿਆ ਕਿ let's start a new journey ਔਰ ਪੰਜਾਬ ਦੇ ਜੋ ਹਾਲਾਤ ਨੇ ਉਹਨਾਂ ਨੂੰ ਦੇਖਦੇ ਹੋਏ ਪੋਲੀਟਿਕਸ ਵਿੱਚ ਆਉਣ ਦਾ ਫੈਸਲਾ ਲਿਆ।
ਬਿਲਕੁਲ, ਪੰਜਾਬ ਦੀ ਸਿਆਸਤ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ? ਪਿਛਲੇ ਕੁਝ ਸਾਲਾਂ ਤੋਂ ਸਿਆਸਤ ਬਦਲਦੀ ਹੋਈ ਨਜ਼ਰ ਆ ਰਹੀ ਹੈ, ਆਪਣੇ ਆਪ ਨੂੰ ਕਿਵੇਂ ਇਸ ਤਰ੍ਹਾਂ ਢਾਲੋਗੇ?
ਨਹੀਂ, ਪੰਜਾਬ ਦੀ ਸਿਆਸਤ ਕਦੇ ਵੀ ਨਹੀਂ ਬਦਲ ਰਹੀ। ਇਹਦੇ ਵਿੱਚ ਪੰਜਾਬ ਦੀ ਸਿਆਸਤ ਦੇ ਹਮੇਸ਼ਾ ਸਮੀਕਰਨ ਬਦਲਦੇ ਨੇ, ਚਿਹਰੇ ਬਦਲਦੇ ਨੇ ਔਰ ਇਹੀ ਸਭ ਤੋਂ ਵੱਡੀ ਮਾੜੀ ਚੀਜ਼ ਹੈ ਕਿ ਇੱਥੋਂ ਦਾ ਜਿਹੜਾ ਪੋਲੀਟੀਕਲ ਸਿਸਟਮ ਹੈ ਨਾ, ਸਿਸਟਮ ਨਹੀਂ ਬਦਲਿਆ ਜਾ ਰਿਹਾ। ਪੰਜਾਬ ਦੇ ਕਿੰਨੇ ਮੁੱਦੇ ਨੇ ਔਰ ਕਿਸੇ ਵੀ ਮੁੱਦੇ ਨੂੰ ਸੌਰਟ ਕਰਨ ਦੀ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਜਾਂਦੀ। ਉਹਨਾਂ ਮੁੱਦਿਆਂ ਉੱਤੇ ਸਿਰਫ ਸਿਆਸਤ ਕੀਤੀ ਜਾਂਦੀ ਨੇ ਔਰ ਵੋਟਾਂ ਹਾਸਲ ਕੀਤੀਆਂ ਜਾਂਦੀਆਂ ਨੇ ਔਰ ਮੁੱਦੇ ਉੱਥੇ ਦੇ ਉੱਥੇ ਰਹਿੰਦੇ ਨੇ। ਬਟ ਹੁਣ ਇਹੀ ਇੱਕ ਅਪਰੋਚ ਹੈ, ਇੱਕ ਸੋਚ ਹੈ ਕਿ ਜੇ ਬਾਕੀ ਨੌਜਵਾਨ ਜਾਂ ਬਾਕੀ ਚੰਗੇ ਲੋਕ ਅੱਗੇ ਆਉਂਦੇ ਨੇ ਔਰ ਉਹ ਲੀਡ ਕਰਨਾ ਕਰਦੇ ਨੇ, ਤਾਂ ਡੈਫੀਨੇਟਲੀ ਜਿਹੜੀ ਉਹ ਮੁੱਦੇ ਨੇ ਉਹਨਾਂ ਦਾ ਹੱਲ ਵੀ ਹੋ ਸਕਦਾ ਔਰ ਪੰਜਾਬ ਵਾਸਤੇ ਬਹੁਤ ਕੁਝ ਕੰਟਰੀਬਿਊਟ ਵੀ ਕੀਤਾ ਜਾ ਸਕਦਾ।
ਦੇਖੋ, ਪੰਜਾਬ ਦੇ ਕਈ ਐਸੇ ਮੁੱਦੇ ਨੇ ਜਿਹਨੂੰ ਹੱਲ ਕਰਨ ਦੀ ਲੋੜ ਹੈਗੀ, ਪਰ ਇੱਕ ਮੁੱਦਾ ਐਸਾ ਤੁਸੀਂ ਪਹਿਲਾਂ ਵੀ ਉਹਦੇ ਲਈ ਲੜਦੇ ਆਏ ਹੋ, ਫਿਲਮ ਵੀ ਬਣਾਈ ਉਹਦੇ ਉੱਤੇ, ਨਸ਼ਾ, ਉਹਨੂੰ ਲੈ ਕੇ ਕਿਹੋ ਜਿਹੀ ਸਟ੍ਰੈਟਜੀ ਦੇ?
ਦੇਖੋ, ਪੰਜਾਬ ਦੇ ਬਹੁਤ ਸਾਰੇ ਮੁੱਦੇ ਨੇ। ਪੰਜਾਬ ਦੇ ਵਿੱਚ ਕਿਸਾਨੀ ਦਾ, ਜਵਾਨੀ ਦਾ, ਪਾਣੀਆਂ ਦਾ, ਇਨਵਾਇਰਮੈਂਟ ਦਾ ਬਹੁਤ ਸਾਰੇ ਮੁੱਦੇ ਨੇ ਔਰ ਸਭ ਤੋਂ ਮੁੱਦਾ ਕਿਉਂਕਿ ਜਵਾਨੀ, ਦੇਖੋ, ਜਿਹੜਾ ਆਉਣ ਵਾਲੇ ਨੌਜਵਾਨ ਨੇ ਉਹ ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਭਵਿੱਖ ਨੇ। ਉਹਨਾਂ ਵਿੱਚੋਂ ਹੀ ਜਿਹੜੇ ਬੱਚੇ ਨੇ ਉਹਨਾਂ ਨੇ ਜਾ ਕੇ ਅੱਗੇ ਜਾ ਕੇ ਇਸ ਦੇਸ਼ ਦੀ, ਇਸ ਸੂਬੇ ਦੀ ਵਾਗਡੋਰ ਸੰਭਾਲਣੀ ਹੈ। ਕੋਈ ਡਾਕਟਰ ਬਣਦਾ, ਕੋਈ ਤੁਹਾਡੇ ਵਾਂਗ ਜਰਨਲਿਸਟ ਬਣਦਾ, ਕੋਈ ਮੇਰੇ ਵਾਂਗ ਸਪੋਰਟਸ ਪਰਸਨ ਬਣਦਾ। ਬਟ ਜਦ ਤੱਕ ਉਹ ਮੈਂਟਲੀ ਹੈਲਦੀ ਨਹੀਂ ਹੋਣਗੇ, ਉਹ ਜਦ ਤੱਕ ਉਹਨਾਂ ਕੋਲ ਕੋਈ ਗੋਲ ਨਹੀਂ ਹੋਏਗਾ, ਉਹਨਾਂ ਨੂੰ ਮੋਟੀਵੇਟ ਨਹੀਂ ਕੀਤਾ ਜਾਏਗਾ ਜਾਂ ਜੋ ਡਰੱਗਸ ਦੀ ਮਾਰ ਪੈ ਰਹੀ ਹੈ ਉਹਦੇ ਵਿੱਚ ਇੰਡਲਜ ਹੈਗੇ ਨੇ ਉਹਨਾਂ ਚੋਂ ਨਹੀਂ ਕੱਢਿਆ ਜਾਏਗਾ, ਤੇ ਫਿਰ ਅਸੀਂ ਇਹ ਉਮੀਦ ਨਹੀਂ ਰੱਖ ਸਕਦੇ ਕਿ ਆਉਣ ਵਾਲੇ ਟਾਈਮ ਦੇ ਸਾਡਾ ਪੰਜਾਬ ਜਿਹੜਾ ਹੈਲਦੀ ਰਹਿ ਸਕਦਾ। ਸੋ ਜੇ ਅਸੀਂ ਹੈਲਦੀ ਸਮਾਜ, ਹੈਲਦੀ ਪੰਜਾਬ ਦੀ ਸਿਰਜਣਾ ਕਰਨਾ ਚਾਹੁੰਦੇ ਹਾਂ, ਸੋਚਦੇ ਹਾਂ, ਤੇ ਡੈਫੀਨੇਟਲੀ ਸਾਨੂੰ ਆਪਣੇ ਨੌਜਵਾਨਾਂ ਨੂੰ ਇਸ ਚੀਜ਼ ਤੋਂ ਕੱਢਣਾ ਪਵੇਗਾ।
ਪੰਜਾਬ ਦਾ ਯੂਥ ਜਿਹੜਾ ਹੈ ਬਾਹਰ ਜਾਣਾ ਚਾਹੁੰਦਾ ਅੱਜ ਕੱਲ੍ਹ ਤੇ ਪੋਲੀਟਿਕਸ ਨੂੰ ਹਮੇਸ਼ਾ ਗੰਦਾ ਕਹਿੰਦੇ ਆ ਰਹੇ, ਜਿੱਦਾਂ ਤੁਸੀਂ ਕਿਹਾ ਕਿ ਤੁਸੀਂ ਖੁਦ ਸਿਆਸਤ 'ਚ ਆ ਰਹੇ ਹੋ, ਲੱਗਦਾ ਕਿ ਯੂਥ ਨੂੰ ਖੁਦ ਸਿਆਸਤ 'ਚ ਆ ਕੇ ਚੇਂਜ ਕਰਨ ਦੀ ਲੋੜ ਹੈ?
ਦੇਖੋ, ਮੈਂ ਵੀ ਪੋਲੀਟਿਕਸ ਨੂੰ ਗੰਦਾ ਕਹਿੰਦਾ ਸੀਗਾ, ਗੰਦਾ ਸਮਝਦਾ ਸੀਗਾ ਔਰ ਐਕਚੁਅਲੀ ਬਹੁਤ ਹਾਰਡ ਲਾਈਫ ਹੈ, ਇਹਦੇ ਵਿੱਚ ਸੌਖਾ ਨਹੀਂ ਹੈ। ਔਰ ਜਿਹੜੇ ਪੰਜਾਬ ਦੇ ਨੌਜਵਾਨ, ਉਹਨਾਂ ਦਾ ਬਾਹਰ ਜਾਣ ਦਾ ਮੇਨ ਰੀਜ਼ਨ ਇੱਥੋਂ ਦੀ ਇੱਕ ਤਾਂ ਸੇਫਟੀ, ਦੂਜਾ ਇੱਥੇ ਰੁਜ਼ਗਾਰ ਨਹੀਂ ਹੈ। ਜੇ ਉਹਨਾਂ ਨੂੰ ਇੱਥੇ ਕੁਛ ਨਾ ਕੁਛ ਕਰਨ ਦਾ ਮੌਕਾ ਦਿੱਤਾ ਜਾਏ ਤਾਂ ਮੈਨੂੰ ਨਹੀਂ ਲੱਗਦਾ ਕੋਈ ਵੀ ਨੌਜਵਾਨ ਹੈ ਜਿਹੜਾ ਬਾਹਰ ਨੂੰ ਭੱਜਣ ਦੀ ਕੋਸ਼ਿਸ਼ ਕਰੇਗਾ।
ਹਾਂ, ਕੁਝ ਲੋਕਾਂ ਦੀਆਂ ਫਾਈਨੈਂਸ਼ੀਅਲ ਮਜਬੂਰੀਆਂ ਜ਼ਰੂਰ ਹੁੰਦੀਆਂ ਨੇ ਕਿ ਉਹਨਾਂ ਕੋਲ ਇੱਥੇ ਸਰਕਮਸਟੈਂਸਿਸ ਹੀ ਨਹੀਂ ਹੁੰਦੇ, ਫਿਰ ਉਹਨਾਂ ਨੂੰ ਵਿਦੇਸ਼ ਵਿੱਚ ਜਾਣਾ ਪੈਂਦਾ। ਪਰ ਅੱਜ ਕੱਲ੍ਹ ਬਹੁਤੇ ਲੋਕ ਦੇਖੋ ਦੇਖੀ ਜਾਂ ਈਜ਼ੀ ਲਾਈਫ ਦੀ ਭਾਲ ਵਿੱਚ ਬਾਹਰ ਨੂੰ ਭੱਜਦੇ ਪਏ ਨੇ। ਬਟ ਮੈਂ ਹਮੇਸ਼ਾ ਸੋਚ ਇਹ ਹੈ ਕਿ ਜੇ ਮੈਂ ਇੱਥੇ ਸਧਾਰਨ ਪਰਿਵਾਰ ਤੋਂ ਆ ਕੇ, ਇੱਕ ਚੰਗੀ ਛੋਟੀ ਜਿਹੀ ਫੈਮਿਲੀ ਤੋਂ ਆ ਕੇ, ਔਰ ਅਸੀਂ ਇੱਕ ਨਿਮਾਣਾ ਨਾਮਨਾ ਖੱਟਿਆ ਪੂਰੀ ਦੁਨੀਆ ਦੇ ਵਿੱਚ, ਤੇ ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਸੀਂ ਵੀ ਤਾਂ ਚੰਗਾ ਕੰਮ ਕਰ ਰਹੇ ਹੋ, ਤੁਸੀਂ ਵੀ ਪੰਜਾਬ ਦੀ ਸੁਸਾਇਟੀ ਦੇ ਲਈ ਜਰਨਲਿਜ਼ਮ ਕਰਦੇ ਹੋ, ਲੋਕਾਂ ਤੱਕ ਚੰਗੀਆਂ ਮਾੜੀਆਂ ਹਰ ਤਰ੍ਹਾਂ ਦੀ ਖਬਰਾਂ ਪਹੁੰਚਾਉਂਦੇ ਹੋ। ਤਾਂ ਇਸੇ ਤਰ੍ਹਾਂ ਹਰ ਇਨਸਾਨ ਦੀ ਇੱਕ ਡਿਊਟੀ, ਹਰ ਇਨਸਾਨ ਕੋਲ ਇੱਕ ਵਿਜ਼ਨ ਹੋਣਾ ਚਾਹੀਦਾ ਕਿ ਯਾਰ, ਮੈਂ ਜ਼ਿੰਦਗੀ 'ਚ ਆਹ ਚੀਜ਼ ਕਰਨਾ ਚਾਹੁੰਦਾ ਹਾਂ। ਤੇ ਜਦੋਂ ਉਹ ਚੀਜ਼ਾਂ ਕਰਨ ਦੀ ਸਾਡੇ ਵਿੱਚ ਕੈਪੇਬਿਲਿਟੀ ਜਾਂ ਸੋਚ ਆਏਗੀ, ਤਾਂ ਅਸੀਂ ਉਦੋਂ ਹੀ ਕੋਈ ਨਾ ਕੋਈ ਚੰਗਾ ਹੈਲਦੀ ਸਮਾਜ ਸਿਰਜ ਸਕਦੇ ਹਾਂ। ਸੋ ਇਹ ਨੌਜਵਾਨਾਂ ਨੂੰ ਮੇਰੀ ਵੈਸੇ ਵੀ ਰਿਕੁਐਸਟ ਹੈ ਯਾਰ ਕਿ ਇਕੱਠੇ ਹੋਈਏ ਔਰ ਚੰਗੇ ਇੱਕ ਕਾਜ਼ ਵਾਸਤੇ ਤੁਸੀਂ ਵੀ ਸਾਰੇ ਅੱਗੇ ਲੱਗੋ ਔਰ ਤੁਸੀਂ ਲੀਡ ਕਰੋ ਇਸ ਚੀਜ਼ ਨੂੰ।
ਚੋਣ ਲੜਨ ਦਾ ਜਦੋਂ ਐਲਾਨ ਕਰਦੇ ਹੋ, ਪਰਿਵਾਰ ਦਾ ਕਿਹੋ ਜਿਹਾ ਰਿਐਕਸ਼ਨ ਰਹਿੰਦਾ ਤੇ ਸਾਥ ਕਿਹੋ?
ਨਹੀਂ, ਦੇਖੋ, ਪੰਜਾਬ 'ਚ ਪਰਿਵਾਰ ਜਿਹੜਾ ਉਹ ਤਾਂ ਮਤਲਬ ਮੇਰਾ ਮੈਨੂੰ ਕਦੀ ਵੀ ਸਪੋਰਟ ਨਹੀਂ ਕਰਦਾ ਸੀਗਾ। ਉਹ ਇਹੀ ਚਾਹੁੰਦੇ ਨੇ ਮੇਰੇ ਡੈਡ, ਮੇਰੇ ਫੈਮਿਲੀ, ਕਿ ਮੈਂ ਕਦੀ ਵੀ ਇਸ ਚੀਜ਼ ਦਾ ਹਿੱਸਾ ਨਾ ਬਣਾ, ਕਿਉਂਕਿ ਇੱਕ ਹੁੰਦਾ ਵੀ ਇਨਸਾਨ ਜਦੋਂ ਥੋੜ੍ਹਾ ਜਿਹਾ ਫੇਮ।